ਲਓ ਜੀ, ਸਵੇਰ ਦੇ ਸੱਤ ਅੱਠ ਵਜੇ ਆ। ਜੇ ਆਪਾਂ ਬਾਜ਼ਾਰ ਦੀ ਗੱਲ ਕਰ ਲਈਏ, ਦੁਕਾਨਦਾਰਾਂ ਨੇ ਸ਼ਟਰ ਨਹੀਂ ਚੱਕੇ, ਹਜੇ ਕੋਈ ਪਹੁੰਚਿਆ ਨਹੀਂ, ਪਰ ਸਵੇਰੇ ਸੱਤ ਅੱਠ ਵਜੇ ਤੁਸੀਂ ਦੇਖ ਲਓ ਵੀ ਲੋਕਾਂ ਦਾ ਬਹੁਤ ਵੱਡਾ ਇਕੱਠ ਹੋ ਜਾਂਦਾ।
ਭਾਜੀ ਮਨ ਤਾਂ ਬਣਾ ਕੇ ਆਉਂਦੇ ਕਿ ਉਹਨੂੰ ਪਤਾ Wada Depot ਵਾਲੀ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ, ਘੱਟ ਰੇਟ ਤੇ ਮਿਲਣੀ ਹੈਗੀ। ਆਹ ਸੂਟ ਦੀ ਆਪਾਂ ਗੱਲ ਕਰ ਲੈਂਦੇ ਹਾਂ ਭਾਜੀ, ਬਾਹਰ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਹੈਗਾ, ਆਪਾਂ ਦੇ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਹਾਂਜੀ ਜੀ, ਸਾਢੇ ਤਿੰਨ ਸੌ ਸਵਾਲ। ਲਓ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਢਾਈ ਢਾਈ ਸੌ, ਦੋ ਦੋ ਸੌ ਦੇ ਦੁਪੱਟੇ ਇੱਥੇ ਸਿਰਫ ਸੌ ਸੌ ਰੁਪਏ ਦੇ ਮਿਲ ਰਹੇ ਆ। ਕੋਈ ਇਹਨੂੰ ਪਾਕਿਸਤਾਨੀ ਕਹੀ ਜਾਂਦਾ, ਕੋਈ ਅਫਗਾਨੀ ਕਹੀ ਜਾਂਦਾ। ਆ ਦੇਖੋ ਕਿੰਨਾ ਸੋਹਣਾ ਸੂਟ ਆ, ਘੇਰੇ ਦੇਖ ਲਓ, ਦੁਪੱਟੇ ਵੀ ਤੁਸੀਂ ਦੇਖੋ, ਦੁਪੱਟੇ ਵੀ ਛੋਟੇ ਛੋਟੇ ਨੇ, ਖੁੱਲੇ ਖੁੱਲੇ ਡੁੱਲੇ ਦੁਪੱਟੇ ਹੈਗੇ ਆ। ਇਹ ਵੀ ਤੁਹਾਨੂੰ ਸਾਢੇ ਚਾਰ ਸੌ ਦਾ ਮਿਲ ਜਾਣਾ। ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਇੱਥੇ, ਇੱਕ ਦੋ ਚਾਰ ਪੰਜ ਡਿਜ਼ਾਈਨ ਨਹੀਂ, ਭਾਵੇਂ ਸੌ ਡਿਜ਼ਾਈਨ ਲੈ ਜਾਓ, ਪੰਜ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ।
ਆਹ ਭਾਈ ਦਿਖਾਉਂਦੇ ਸੂਟ ਆਪਾਂ ਮਹਾਰਾਜ ਜਨਤ ਹੈ ਜਨਤ, ਦੋ ਹਜ਼ਾਰ ਪੱਚੀ ਤੋਂ ਘੱਟ ਨਹੀਂ ਮਿਲਦਾ।
ਹਾਂਜੀ
ਆਪਾਂ ਦੇਣਾ ਛੇ ਸੌ ਪਚਾਨਵੇਂ ਰੁਪਏ 'ਚ ਪੂਰਾ ਫਰੰਟ ਹੈਵੀ ਦੇਖੋ ਆ ਚੁੱਕਾ ਹੈਗਾ, ਕਿੰਨਾ ਸੋਹਣਾ ਸੂਟ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ।
ਭਾਜੀ, ਛੇ ਸੌ ਪਚਾਨਵੇਂ ਰੁਪਏ ਵਿੱਚ ਸੂਟ ਆ।
ਬਿਲਕੁਲ ਬਿਲਕੁਲ। ਦੇਖੋ ਇਹ ਵੀ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ, ਕਲਰ ਵੱਖੋ ਵੱਖਰੇ ਹੈਗੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਇਹ ਵੀ ਦੇਖੋ ਪਰਲ ਵਰਕ ਚਾਹੀਦਾ ਤੁਹਾਨੂੰ, ਪਰਲ ਵਰਕ ਵਾਲੇ ਲੈ ਕੇ ਜਾ ਸਕਦੇ ਹੈਗੇ ਆ।
ਸੋ ਆ ਵੀ ਦੇਖੋ ਵੀ ਜੇ ਕੋਈ ਕੁੜੀਆਂ ਕਹਿਣ ਵੀ ਸਾਨੂੰ ਸਿੰਪਲ ਸੋਬਰ ਸੂਟ ਚਾਹੀਦੇ ਆ ਨਾ, ਉਹ ਵੀ ਤੁਹਾਨੂੰ ਮਿਲ ਜਾਣੇ ਆ। ਗਲੇ ਤੇ ਕੰਮ ਹੈਗਾ ਆ। ਬਾਜ਼ਾਰ 'ਚ ਸਤਾਰਾਂ ਅਠਾਰਾਂ ਸੌ ਰੁਪਏ ਦਾ ਸੂਟ ਆ, ਪਰ ਸਾਡੇ ਕੋਲ ਇਹ ਵੀ ਸੂਟ ਤੁਹਾਨੂੰ ਮਿਲਣਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਦਾ। ਇਹਦੇ ਵਿੱਚ ਵੀ ਬਹੁਤ ਸਾਰੀ ਡਿਜ਼ਾਈਨਿੰਗ ਮਿਲ ਜਾਣੀ ਆ। ਦੇਖੋ
ਕੋਈ ਵੀ ਚੀਜ਼ ਤੁਸੀਂ ਘਰ ਬੈਠ ਕੇ ਮੰਗਵਾਉਣੀ ਚਾਹੁੰਦੇ ਹੈਗੇ ਆ, ਦੇਖਣੀ ਚਾਹੁੰਦੇ ਹੈਗੇ, ਵੀਡੀਓ ਕਾਲ ਤੇ ਨੰਬਰ ਆ ਰਿਹਾ, ਕਾਲ ਕਰਕੇ ਮੰਗਵਾ ਸਕਦੇ। ਸਾਡੇ out of country, out of ਸਾਡੇ ਪਾਰਸਲ ਜਾਂਦੇ ਹੈਗੇ ਆ।
ਲਓ ਜੀ, ਸਵੇਰ ਦੇ ਸੱਤ ਅੱਠ ਵਜੇ ਆ। ਜੇ ਆਪਾਂ ਬਾਜ਼ਾਰ ਦੀ ਗੱਲ ਕਰ ਲਈਏ, ਦੁਕਾਨਦਾਰਾਂ ਨੇ ਸ਼ਟਰ ਨਹੀਂ ਚੱਕੇ, ਹਜੇ ਕੋਈ ਪਹੁੰਚਿਆ ਨਹੀਂ, ਪਰ ਸਵੇਰੇ ਸੱਤ ਅੱਠ ਵਜੇ ਤੁਸੀਂ ਦੇਖ ਲਓ ਵੀ ਲੋਕਾਂ ਦਾ ਬਹੁਤ ਵੱਡਾ ਇਕੱਠ ਹੋ ਜਾਂਦਾ। ਬਾਈ ਜੀ, ਲੋਕ ਕਹਿੰਦੇ ਹਜੇ ਮੰਦਾ ਆ, ਹਜੇ ਹੈ ਨਾ ਬਾਜ਼ਾਰ 'ਚ ਰੌਣਕ ਨਹੀਂ ਹੈਗੀ ਕੋਈ, ਹਜੇ ਦੁਕਾਨਦਾਰ ਤੇ ਕਿਸੇ ਨੇ ਧੂਪ ਬੱਤੀ ਨਹੀਂ ਕੀਤੀ, ਕਿਸੇ ਨੇ ਸ਼ਟਰ ਨਹੀਂ ਚੱਕਿਆ।
ਹਾਂਜੀ
ਇੱਥੇ ਸਵੇਰ ਤੋਂ ਹੀ ਮੇਲੇ ਲੱਗਣ ਲੱਗ ਪੈਂਦੇ। ਰੀਜ਼ਨ ਕੀ ਆ ਵੀ ਲੋਕੀ ਮਨ ਬਣਾ ਕੇ ਆਉਂਦੇ ਵੀ Wada Depot ਹੀ ਜਾਣਾ।
ਭਾਜੀ ਮਨ ਤਾਂ ਬਣਾ ਕੇ ਆਉਂਦੇ ਕਿ ਉਹਨੂੰ ਪਤਾ Wada Depot ਵਾਲੀ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ, ਘੱਟ ਰੇਟ ਤੇ ਮਿਲਣੀ ਹੈਗੀ। ਆਹ ਸੂਟ ਦੀ ਆਪਾਂ ਗੱਲ ਕਰ ਲੈਂਦੇ ਹਾਂ ਭਾਜੀ, ਬਾਹਰ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਹੈਗਾ, ਆਪਾਂ ਦੇ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ ਸਾਢੇ ਤਿੰਨ ਸੌ ਪੂਰਾ ਸੂਟ ਕੰਪਲੀਟ ਦੇਣਾ ਹੈਗਾ।
ਹਾਂਜੀ ਜੀ, ਸਾਢੇ ਤਿੰਨ ਸੌ ਸੂਟ।
ਨਾਲ ਦੇਖੋ ਦੁਪੱਟਾ ਆ ਗਿਆ, ਨਾਲ ਬਾਟਮ।
ਲਓ ਵੀ ਮੈਨੂੰ ਨਹੀਂ ਪਤਾ ਸੀ ਵੀ ਕਿਉਂ ਰੌਣਕਾਂ ਲੱਗਦੀਆਂ। ਤੁਸੀਂ ਆ ਚੈੱਕ ਕਰ ਲਓ, ਵੱਡਾ ਫਾਇਦਾ ਕੀ ਆ, ਬਾਜ਼ਾਰ ਦੇ ਵਿੱਚ ਆਹ ਸੂਟ ਮਿਲਣਾ ਇੱਕ ਹਜ਼ਾਰ ਰੁਪਏ ਦਾ, Wada Depot ਦੇ ਸਾਢੇ ਤਿੰਨ ਸੌ 'ਚ। ਝੂਠ ਕੋਈ ਨਹੀਂ। ਆਹ ਦੇਖੋ ਵੱਡੇ ਵੱਡੇ ਅੱਖਰਾਂ 'ਚ ਲਿਖ ਕੇ ਲਾਤਾ। ਇੱਥੇ ਹੋਰ ਫਾਇਦਾ ਵੀ ਬਹੁਤ ਆ। ਬਾਈ ਜੀ, ਮੈਂ ਇੱਕ ਗੱਲ ਨੂੰ ਦੇਖ ਕੇ ਬੜਾ ਹੈਰਾਨ ਵੀ ਆ ਤੇ ਖੁਸ਼ ਵੀ ਆ, ਚਾਹੇ ਸੂਟ ਦੀ ਕੀਮਤ ਕੋਈ ਵੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖਿਆ ਆ। ਨਹੀਂ ਤਾਂ ਸੂਟਾਂ ਦੇ ਚੱਕਰ ਤਾਂ ਕਦੇ ਓਲਾ ਹੀ ਹੁੰਦਾ, ਕੁਝ ਪਤਾ ਨਹੀਂ ਲੱਗਦਾ ਦੁਕਾਨਦਾਰ ਨੂੰ, ਨਾ ਪਤਾ ਲੱਗਦਾ ਕਸਟਮਰ ਨੂੰ।
ਭਾਜੀ ਜਿਹੜੀ ਬਜਾਜੀ ਜਿਹੜੀ ਬਜਾਜੀ ਬੇਜਾਜੀ ਦਾ ਕੋਈ ਨੇ ਭੇਦ ਨਹੀਂ ਪਾਇਆ ਹੈਗਾ, ਠੀਕ ਆ। ਇਹ ਤੁਹਾਨੂੰ ਜੇ ਪਸੰਦ ਆ ਕਿ ਰੇਟ ਵੱਧ ਘੱਟ ਜਾਣਾ, ਉਹ ਕੰਮ ਇੱਥੇ ਅੜਿੰਗ ਹੈ ਨਹੀਂਗਾ। ਤਾਂ ਹੀ ਮੇਲਾ ਲੱਗ ਦੇਖੋ ਕਿੰਨੇ ਕਸਟਮਰ ਸਵੇਰੇ ਸਵੇਰੇ ਆਉਣਾ ਸ਼ੁਰੂ ਹੋ ਜਾਂਦੇ ਹੈਗੇ, ਉਹਨੂੰ ਪਤਾ ਸਵੇਰੇ ਸਵੇਰੇ ਜਾ ਕੇ ਰਸ਼ ਘੱਟ ਹੁੰਦਾ, ਚੀਜ਼ ਵਧੀਆ ਮਿਲ ਜਾਂਦੀ ਹੈਗੀ ਆ, ਤੇ ਰਸ਼ ਵਿੱਚ ਤੁਹਾਨੂੰ ਪਤਾ ਔਖਾ ਹੋ ਜਾਂਦਾ।
ਹੂੰ ਦੇਖੋ ਸਾਢੇ ਤਿੰਨ ਸੌ ਦੇ ਵਿੱਚ ਇੱਕ ਦੋ ਡਿਜ਼ਾਈਨ ਨਹੀਂ ਹੈਗੇ, ਆਹ ਚੈੱਕ ਕਰ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਰੱਖੜੀ ਦਾ ਤਿਉਹਾਰ ਆ ਗਿਆ, ਬਾਜ਼ਾਰਾਂ 'ਚ ਜਾ ਕੇ ਲੁੱਟ ਕਰਾਉਣ ਦੀ ਲੋੜ ਨਹੀਂ, Wada Depot ਤੇ ਆ ਜਾਓ। ਬਾਈ ਜੀ, ਬੜਾ ਰੌਲਾ ਲੋਕਾਂ ਦਾ ਇਹ ਮੰਨਣਾ ਵੀ ਕਹਿੰਦੇ ਜਿਹੜਾ ਅਸੀਂ ਵੀਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਲੈਣਾ, ਸਾਨੂੰ ਤਾਂ ਸੱਤ ਅੱਠ ਹਜ਼ਾਰ 'ਚ ਮਿਲ ਜਾਂਦਾ ਇੱਥੇ।
ਭਾਜੀ ਇਹੀ ਦਾ ਫਾਇਦਾ ਵਾ ਜਿਹੜੀ ਤਾਂ ਹੀ ਲੋਕੀ ਦੂਰ ਦੂਰ ਆਉਂਦੇ ਹੈਗੇ ਆ, ਠੀਕ ਹੈ। ਤੇ ਆਹ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਆਪਾਂ ਗੱਲ ਕरें ਸਾਢੇ ਚਾਰ ਸੂਟਾਂ, ਦੇਖੋ ਇਹ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਸੂਟ।
ਆ ਵੀ ਦੇਖੋ, ਤੁਸੀਂ ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ ਜਿੱਥੇ ਮਰਜ਼ੀ ਚੱਲ ਜਾਓ, ਵੀਡੀਓ ਬਣਦੀਆਂ ਬਾਰਾਂ ਬਾਰਾਂ ਸੌ ਰੁਪਏ ਤੋਂ ਘੱਟ ਕੋਈ ਕਹਿੰਦਾ ਨਹੀਂ।
ਪ੍ਰਿੰਟ ਸੂਟ ਆ, ਬਟਨ ਬੜੇ ਸੋਹਣੇ ਕੰਮ ਹੋਏ ਆ, ਦੁਪੱਟਾ ਨਾਲ ਹੈਗਾ। ਰੇਟ ਕਿੰਨਾ ਜੀ? ਬਾਜ਼ਾਰ 'ਚ ਬਾਰਾਂ ਸੌ ਰੁਪਈਆ, ਇੱਥੇ ਚਾਰ ਸੌ ਪੰਜਾਹ ਰੁਪਈਏ। ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ। ਫੋਟੋਆਂ ਵਾਲੇ, ਬੁਟੀਕਾਂ ਵਾਲੇ, ਮਾਡਲ ਵਾਲੇ ਸੂਟ ਬਾਰਾਂ ਬਾਰਾਂ ਸੌ ਵਾਲੇ ਸਾਢੇ ਚਾਰ ਸੌ 'ਚ ਕਰਤੇ ਆ।
ਆਹ ਦੇਖੋ ਫਲਾਵਰਾਂ ਦਾ ਸੂਟ ਕਿੰਨਾ ਵਧੀਆ ਆ ਚੁੱਕਾ, ਸਿਰਫ ਸਾਢੇ ਚਾਰ ਸੌ ਵਿੱਚ। ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ। ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀਆਂ ਆ ਚੁੱਕੀਆਂ ਪਿਓਰ ਦੀਆਂ, ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਆਹ ਵੀ ਤੁਸੀਂ ਦੇਖ ਲਓ, ਕੋਈ ਇਹਨੂੰ ਪਾਕਿਸਤਾਨੀ ਕਹੀ ਜਾਂਦਾ, ਕੋਈ ਅਫਗਾਨੀ ਕਹੀ ਜਾਂਦਾ। ਆਹ ਦੇਖੋ ਕਿੰਨਾ ਸੋਹਣਾ ਸੂਟ ਆ, ਘੇਰੇ ਦੇਖ ਲਓ, ਦੁਪੱਟੇ ਵੀ ਤੁਸੀਂ ਦੇਖੋ, ਦੁਪੱਟੇ ਵੀ ਛੋਟੇ ਛੋਟੇ ਨਹੀਂ, ਖੁੱਲੇ ਖੁੱਲੇ ਡੁੱਲੇ ਦੁਪੱਟੇ ਹੈਗੇ ਆ। ਇਹ ਵੀ ਤੁਹਾਨੂੰ ਸਾਢੇ ਚਾਰ ਸੌ ਦਾ ਮਿਲ ਜਾਣਾ। ਜੇ ਤੁਸੀਂ ਟਾਈਗਰ ਪ੍ਰਿੰਟ ਆ ਕੇ ਲੈਣੇ ਸੂਟ, ਟਾਈਗਰ ਪ੍ਰਿੰਟ ਲੈ ਜਾਓ ਜੀ, ਇਹ ਵੀ ਸਾਢੇ ਚਾਰ ਸੌ। ਮਤਲਬ ਸਿੱਧਾ ਸਿੱਧਾ ਹਿਸਾਬ ਆ, ਨੌ ਸੌ ਹਜ਼ਾਰ ਵਾਲਾ ਸੂਟ ਸਾਢੇ ਤਿੰਨ ਸੌ ਦਾ, ਬਾਰਾਂ ਸੌ ਚੌਦਾਂ ਸੌ ਵਾਲਾ ਸੂਟ ਸਾਢੇ ਚਾਰ ਸੌ ਦਾ, ਇੰਨਾ ਵੱਡਾ ਫਰਕ ਆ। ਆਹ ਵੀ ਬਾਈ ਜੀ ਦਿਖਾ ਦਿਓ ਮੈਨੂੰ ਹਨਾ।
ਆਹ ਦੇਖੋ ਭਾਜੀ ਕਿੰਨੇ ਸੋਹਣੇ ਸੂਟ ਆ ਚੁੱਕੇ ਆ। ਆਹ ਭਾਈ ਦਿਖਾਉਣੇ ਸੂਟ ਆਪਾਂ ਮਹਾਰਾਜ ਜਨਤ ਹੈ ਜਨਤ, ਦੋ ਹਜ਼ਾਰ ਪੱਚੀ ਤੋਂ ਘੱਟ ਨਹੀਂ ਮਿਲਦਾ।
ਹਾਂਜੀ
ਆਪਾਂ ਦੇਣਾ ਛੇ ਸੌ ਪਚਾਨਵੇਂ ਰੁਪਏ 'ਚ ਪੂਰਾ ਫਰੰਟ ਹੈਵੀ ਦੇਖੋ ਆ ਚੁੱਕਾ ਹੈਗਾ। ਕਿੰਨਾ ਸੋਹਣਾ ਸੂਟ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ।
ਭਾਜੀ, ਛੇ ਸੌ ਪਚਾਨਵੇਂ ਰੁਪਏ ਚ ਸੂਟ ਆਹ।
ਬਿਲਕੁਲ ਬਿਲਕੁਲ ਛੇ ਸੌ ਪਚਾਨਵੇਂ ਜੀ।
ਆਹ ਦੇਖੋ, ਇਹਦੇ ਉੱਤੇ ਵੀ ਕੋਈ ਝੂਠ ਨਹੀਂ, ਕੋਈ ਕੁਛ ਨਹੀਂ। ਬਾਜ਼ਾਰ ਦੇ ਵਿੱਚ ਅਠਾਰਾਂ ਸੌ ਦੋ ਹਜ਼ਾਰ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਵੱਡੇ ਡਿਪੂ ਤੇ ਆ ਜਾਓ, ਛੇ ਸੌ ਪਚਾਨਵੇਂ ਚ ਲੈ ਜਾਓ, ਜਾਲ ਬਣਿਆ ਆ ਦੁਪੱਟੇ ਨਾਲ। ਬਹੁਤ ਵੱਡਾ ਫਾਇਦਾ। ਰੱਖੜੀ ਤੇ ਤੁਸੀਂ ਸ਼ਾਪਿੰਗ ਕਰਨੀ ਆ ਜਾਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਚਾਹੇ ਤੁਸੀਂ ਲੈਣੀ ਦਾਜਬਰੀ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਵੀ ਨੈਕ ਬਣਿਆ ਹੈ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੀ ਵਧੀਆ ਆ ਚੁੱਕੀ ਹੈ, ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਚ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਪਿਓਰ ਦੀਆਂ।
ਦੇਖੋ ਬਾਰ-ਬਾਰ ਤੁਹਾਨੂੰ ਮੈਂ ਸਮਝਾਉਣਾ ਕੀ ਚਾਹੁੰਦਾ, ਇੱਥੇ ਚਾਹੇ ਤੁਸੀਂ ਸਾਢੇ ਤਿੰਨ ਸੌ, ਸਾਢੇ ਚਾਰ ਸੌ, ਛੇ ਸੌ ਪਚਾਨਵੇਂ, ਇੱਕ ਰੇਂਜ ਦੇ ਵਿੱਚ ਇੱਕ ਇੱਕ ਡਿਜ਼ਾਈਨ, ਦੋ ਦੋ ਡਿਜ਼ਾਈਨ, ਡਿਜ਼ਾਈਨਿੰਗ ਬਹੁਤ ਸਾਰੀ ਤੁਹਾਨੂੰ ਮਿਲਣੀ ਹੈਗੀ ਆ।
ਭਾਜੀ ਇੱਧਰ ਵੀ ਦੇਖੋ ਜੀ, ਆਹ ਦੇਖੋ ਪੰਦਰਾਂ ਸੌ ਦਾ ਸੂਟ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ, ਸਾਢੇ ਪੰਜ ਸੌ ਜਿੰਨੇ ਮਰਜ਼ੀ ਲੈ ਜਾਓ ਜੀ।
ਹਾਂਜੀ, ਸਾਢੇ ਪੰਜ ਸੌ ਚ। ਆਹ ਦੇਖੋ ਜੀ, ਇੱਥੇ ਵੀ ਰੇਟ ਲੱਗਾ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲੱਗਾ ਆ। ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ, ਲੁੱਟ ਹੋਣੀ ਕੋਈ ਨਹੀਂ। ਜਿੱਦਾਂ ਦਾ ਬਜਟ ਆ ਉਦਾਂ ਦਾ ਸੂਟ ਲੈ ਜਾਓ। ਇਹ ਦੇਖੋ ਫਰੰਟ ਸਾਰਾ ਹੈਵੀ ਆ, ਆ ਪਹੁੰਚਿਆਂ ਦੇ ਵੀ ਕੰਮ ਹੋਇਆ ਆ, ਮਤਲਬ ਪੂਰਾ ਹੈਵੀ ਸੂਟ ਆ, ਜਿਹੜਾ ਬਾਜ਼ਾਰ 'ਚ ਚੌਦਾਂ ਪੰਦਰਾਂ ਸੌ ਦਾ, ਇੱਥੇ ਤੁਹਾਨੂੰ ਮਿਲ ਜਾਣਾ ਪੰਜ ਸੌ ਪੰਜਾਹ ਰੁਪਏ ਦਾ। ਆਹ ਦੇਖੋ ਹਰ ਪਾਸੇ ਬਹੁਤ ਸੋਹਣੇ ਸੋਹਣੇ ਕਢਾਈਆਂ ਕੱਢੀਆਂ, ਇਹਦੇ ਵਿੱਚ ਹੀ ਬਹੁਤ ਸਾਰੇ ਰੰਗ ਤੁਹਾਨੂੰ ਮਿਲ ਜਾਣੇ ਆ। ਤੁਸੀਂ ਪਿੰਕ ਲੈ ਜਾਓ, ਬਲੈਕ ਲੈ ਜਾਓ, ਵਾਈਟ ਲੈ ਜਾਓ, ਡਿਜ਼ਾਈਨਿੰਗ ਜਿੱਦਾਂ ਦੀ ਮਰਜ਼ੀ ਲੈ ਜਾਓ। ਮਤਲਬ ਪੰਦਰਾਂ ਅਠਾਰਾਂ ਸੌ ਵਾਲਾ ਸੂਟ ਪੰਜ ਸੌ ਪੰਜਾਹ 'ਚ ਮਿਲ ਜਾਣਾ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਵਧੀਆ, ਧਾਗੇ ਦਾ ਕੰਮ ਕੀਤਾ ਹੈਗਾ, ਠੀਕ ਹੈ। ਹਰੇਕ ਦੇ ਉੱਪਰ ਬਾਟਮ ਵਰਕ ਆ ਚੁੱਕਾ, ਸਲੀਵਸ ਵਰਕ ਆ ਚੁੱਕਾ। ਪਸੰਦ ਤੁਹਾਡੀ ਹੈਗੀ, ਤੁਸੀਂ ਜਲਦੀ ਆ ਕੇ ਪਸੰਦ ਦੇ ਅਕੋਰਡਿੰਗ ਲੈ ਜਾਓ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਇਹ ਵੀ ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ, ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਧਾਗੇ ਦਾ ਕੰਮ ਕੀਤਾ। ਦੇਖੋ ਫਰੰਟ ਕਿੰਨਾ ਹੈਵੀ ਆ ਚੁੱਕਾ, ਨਾਲ ਬਾਟਮ ਵਰਕ ਆ ਚੁੱਕੀ ਹੈ ਕਿ ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀਆਂ ਆ ਚੁੱਕੀ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਇੱਥੇ, ਇੱਕ ਦੋ ਚਾਰ ਪੰਜ ਡਿਜ਼ਾਈਨ ਨਹੀਂ, ਭਾਵੇਂ ਸੌ ਡਿਜ਼ਾਈਨ ਲੈ ਜਾਓ, ਪੰਜ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ। ਇਹਦੇ ਵਿੱਚ ਤੁਸੀਂ ਆ ਦੇਖੋ ਵੱਡਾ ਫਾਇਦਾ ਇੱਥੇ ਕੀ ਆ, ਕੁੜੀਆਂ ਚਿੜੀਆਂ ਵਾਲੇ ਤੁਹਾਨੂੰ ਸਾਰੇ ਸੂਟ ਮਿਲ ਜਾਣੇ ਆ, ਤੁਹਾਨੂੰ ਬਜ਼ੁਰਗਾਂ ਦੇ ਸਾਰੇ ਸੂਟ ਮਿਲ ਜਾਣੇ ਆ, ਤੁਹਾਨੂੰ ਮਿਡਲ ਏਜ ਦੇ ਸਾਰੇ ਸੂਟ ਮਿਲ ਜਾਣੇ ਆ। ਹਰ ਕਿਸੇ ਦੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਮਿਲ ਜਾਣੀ ਆ। ਰੰਗ ਤੁਹਾਨੂੰ ਡਾਰਕ ਵੀ ਮਿਲ ਜਾਣੇ ਆ, ਰੰਗ ਤੁਹਾਨੂੰ ਲਾਈਟ ਵੀ ਮਿਲ ਜਾਣੇ ਆ। ਤੁਸੀਂ ਲੈਣਾ ਹੈਗਾ ਵਾਈਟ ਐਂਡ ਬਲੈਕ the concept, ਤੁਹਾਨੂੰ ਉਹ ਵੀ ਮਿਲ ਜਾਣਾ ਹੈਗਾ। ਰੇਟ ਸਿਰਫ ਪੰਜ ਸੌ ਪੰਜਾਹ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਕੇ ਲਾਇਆ ਆ। ਸੋ ਆਹ ਲਓ ਜੀ, ਆਹ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਢਾਈ ਢਾਈ ਸੌ ਦੋ ਦੋ ਸੌ ਦੇ ਦੁਪੱਟੇ ਇੱਥੇ ਸਿਰਫ ਸੌ ਸੌ ਰੁਪਏ ਦੇ ਮਿਲ ਰਹੇ ਆ। ਅਸੀਂ ਜੋ ਰੇਟ ਬੋਲ ਰਹੇ ਆ ਤੁਸੀਂ ਦੇਖ ਲਓ। ਇੱਥੇ ਫਾਇਦਾ ਕੀ ਆ, ਸੈਲਫ ਸਰਵਿਸ ਆ। ਕੱਲੇ ਕੱਲੇ ਸੂਟਾਂ ਦੇ ਰੇਟ ਲੱਗੇ ਆ, ਕੱਲੇ ਕੱਲੇ ਤਰ੍ਹਾਂ ਰੱਖੇ ਆ, ਕਸਟਮਰ ਆਉਂਦਾ ਆਪਣੀ ਪਸੰਦ ਨਾਲ ਲੈ ਜਾਂਦਾ। ਸੋ ਤੁਸੀਂ ਦੇਖੋ ਇੱਧਰ ਦੇਣ ਲੈਣ ਦਾ ਕੱਪੜਾ, ਉਧਰ ਦੇਖ ਲਓ ਵੀ ਦਾਜਬਰੀ ਦਾ ਕੱਪੜਾ ਵੀ ਜਿਹੜਾ ਕਿ ਬੜੀ ਦੂਰੋਂ ਦੂਰੋਂ ਆ ਕੇ ਕਸਟਮਰ ਲੈ ਰਹੇ ਆ। ਆ ਵੀ ਹੁਣ ਤੁਸੀਂ ਚੈੱਕ ਕਰ ਲਓ, ਇੱਥੇ ਸਿਰਫ ਤਿੰਨ ਸਾਢੇ ਤਿੰਨ ਸੌ ਨਹੀਂ, ਆ ਜਿਹੜੇ ਬਾਜ਼ਾਰ 'ਚ ਤੁਸੀਂ ਲੈਂਦੇ ਹੋ ਚਾਰ ਹਜ਼ਾਰ, ਬਤਾਲੀ ਸੌ, ਪੈਂਤੀ ਸੌ, ਆ ਵੀ ਸੂਟ ਤੁਹਾਨੂੰ ਇੱਥੇ ਜਿਹੜੇ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ ਇੰਨੇ ਕੁ ਰੇਂਜਾਂ ਦੇ ਵਿੱਚ ਇੱਥੇ ਮਿਲ ਜਾਂਦੇ ਹੈਗੇ ਆ।
ਭਾਈ ਆਰਟੀਕਲ ਵੱਖੋ ਵੱਖਰੇ ਮੈਂ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੀ, ਪਸੰਦ ਤੁਹਾਡੀ ਹੈ ਕਿ ਦੇਖੋ ਇਹ ਵੀ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ, ਕਲਰ ਵੱਖੋ ਵੱਖਰੇ ਹੈਗੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਇਹ ਵੀ ਦੇਖੋ ਪਰਲ ਵਰਕ ਚਾਹੀਦਾ ਤੁਹਾਨੂੰ, ਪਰਲ ਵਰਕ ਵਾਲੇ ਲੈ ਕੇ ਜਾ ਸਕਦੇ ਹੈਗੇ ਆ। ਭਾਈ ਇੰਨੇ ਸੋਹਣੇ ਸੋਹਣੇ ਕਢਾਈਆਂ ਆ ਚੁੱਕੀਆਂ ਨਾ, ਸਿਰਫ ਆਪਾਂ ਦੇਣਾ ਛੱਬੀ ਸੌ ਤੇ ਪਚਾਨਵੇਂ ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਨਾਲੇ।
ਭਾਜੀ ਇਹਦਾ ਫਾਇਦਾ ਤੁਸੀਂ ਕਰਤਾ, ਜਿਹੜੇ ਕਸਟਮਰ ਦੂਰ ਬੈਠੇ ਆ ਨਹੀਂ ਆ ਸਕਦੇ, ਆਨਲਾਈਨ ਵੀ ਕੋਈ ਸਰਵਿਸ ਹੈਗੀ ਆ?
ਬਾਈ ਸਕਰੀਨ ਤੇ ਨੰਬਰ ਆ ਰਿਹਾ, ਕੋਈ ਵੀ ਚੀਜ਼ ਤੁਸੀਂ ਘਰ ਬੈਠ ਕੇ ਮੰਗਵਾਉਣੀ ਚਾਹੁੰਦੇ ਹੈਗੇ ਆ, ਦੇਖਣੀ ਚਾਹੁੰਦੇ ਹੈਗੇ, ਵੀਡੀਓ ਕਾਲ ਤੇ ਨੰਬਰ ਆ ਰਿਹਾ, ਕਾਲ ਕਰਕੇ ਮੰਗਵਾ ਸਕਦੇ। ਸਾਡੇ ਆਊਟ ਆਫ ਕੰਟਰੀ, ਆਊਟ ਸਾਡੇ ਪਾਰਸਲ ਜਾਂਦੇ ਹੈਗੇ ਆ। ਸਾਡਾ Wada Depot ਦਾ ਪੇਜ ਹੈਗਾ Wada Depot BANGA, Instagram, YouTube, Facebook ਤੇ ਲਾਈਵ ਫੋਲੋ ਕਰ ਸਕਦੇ ਹੈਗੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ।
ਸੋ ਆ ਵੀ ਦੇਖੋ ਵੀ ਜੇ ਕੋਈ ਕੁੜੀਆਂ ਕਹਿਣ ਵੀ ਸਾਨੂੰ ਸਿੰਪਲ ਸੋਬਰ ਸੂਟ ਚਾਹੀਦੇ ਆ ਨਾ, ਉਹ ਵੀ ਤੁਹਾਨੂੰ ਮਿਲ ਜਾਣੇ ਆ। ਗਲੇ ਤੇ ਕੰਮ ਹੈਗਾ ਆ, ਬਾਜ਼ਾਰ 'ਚ ਸਤਾਰਾਂ ਅਠਾਰਾਂ ਸੌ ਰੁਪਏ ਦਾ ਸੂਟ ਆ, ਪਰ ਸਾਡੇ ਕੋਲ ਇਹ ਵੀ ਸੂਟ ਤੁਹਾਨੂੰ ਮਿਲਣਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਦਾ। ਇਹਦੇ ਵਿੱਚ ਵੀ ਬਹੁਤ ਸਾਰੀ ਡਿਜ਼ਾਈਨਿੰਗ ਮਿਲ ਜਾਣੀ ਆ। ਦੇਖੋ ਜਿੱਦਾਂ ਦੀ ਵੀ ਤੁਹਾਨੂੰ ਡਿਜ਼ਾਈਨਿੰਗ ਚਾਹੀਦੀ ਆ, ਬਲੈਕ ਐਂਡ ਵਾਈਟ ਦੇ ਕਨਸੈਪਟ ਚਾਹੀਦੇ ਆ, ਨਾਲ ਦੁਪੱਟੇ ਇੱਦਾਂ ਦੇ ਚਾਹੀਦੇ ਆ, ਜਾਂ ਤੁਸੀਂ ਲੈਣਾ ਹੈਗਾ ਵਾਈਟ ਦੇ ਵਿੱਚ, ਵਾਈਟ ਦੇ ਵਿੱਚ ਇਹ ਸੂਟ ਦੇਖ ਲਓ ਤੁਸੀਂ, ਸੂਟ ਦੇ ਨਾਲ ਦੁਪੱਟਾ ਦੇਖੋ ਨਾ ਕਿੰਨਾ ਸੋਹਣਾ। ਇਹ ਵੀ ਤੁਹਾਨੂੰ ਸਿਰਫ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਮਿਲ ਜਾਣਾ, ਕੱਲੇ ਕੱਲੇ ਦੇ ਰੇਟ ਉੱਤੇ ਲਿਖ ਕੇ ਲਾਇਆ ਆ।
ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ ਹੈਗਾ, ਪਰਲ ਦਾ ਵਰਕ ਕੀਤਾ ਹੈਗਾ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਜਿਹੜਾ ਬਾਹਰ ਮਿਲਦਾ ਹੈਗਾ ਅਠਾਰਾਂ ਸੌ ਦੋ ਹਜ਼ਾਰ ਦਾ, ਆਪਾਂ ਦੇਣਾ ਸਿਰਫ ਤੇ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਚ। ਰੰਗ ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੋ, ਕਢਾਈਆਂ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀਆਂ। ਤੁਸੀਂ ਧਾਗੇ ਦਾ ਵਰਕ ਪਸੰਦ ਕਰਦੇ, ਧਾਗੇ ਦਾ ਵਰਕ ਵਾਲੇ ਵੀ ਲੈ ਕੇ ਜਾ ਸਕਦੇ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਲੈਸਾਂ ਲੱਗੀਆਂ ਹੈਗੀਆਂ ਵਾਲੇ, ਲੈਸਾਂ ਵਾਲੇ ਚਾਹੀਦਾ ਉਹ ਵੀ ਅੱਠ ਸੌ ਪਚਾਨਵੇਂ ਲੈ ਕੇ ਜਾ ਸਕਦੇ ਹੈਗੇ ਆ।
ਸੋ ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਦਾ ਸੂਟ ਸ਼ੁਰੂ ਹੈਗਾ, ਉਦੋਂ ਉੱਪਰ ਤੁਸੀਂ ਚਾਹੇ ਵੀਹ ਹਜ਼ਾਰ ਤੱਕ ਦਾ ਸੂਟ ਲੈ ਲਓ। ਉਸ ਦੇ ਨਾਲ ਨਾਲ ਤੁਸੀਂ ਰੈਡੀਮੇਡ ਦੇ ਵਿੱਚ ਵੀ ਸਾਡੇ ਕੋਲ ਸ਼ਰਾਰੇ, ਗਰਾਰੇ, ਗੌਨ ਡਰੈਸ, ਲਹਿੰਗੇ ਲੈ ਸਕਦੇ ਆ। ਅੱਠ ਸੌ ਪਚਾਨਵੇਂ ਦੇ ਵਿੱਚ ਸਾਡੇ ਕੋਲ ਰੈਡੀਮੇਡ ਸ਼ਰਾਰਾ ਸੂਟ ਸ਼ੁਰੂ ਹੋ ਜਾਂਦਾ, ਸਿਰਫ ਅੱਠ ਸੌ ਪਚਾਨਵੇਂ ਤੋਂ ਰੈਡੀਮੇਡ ਸ਼ਰਾਰਾ ਸੂਟ ਸ਼ੁਰੂ ਹੋ ਜਾਂਦਾ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਦਾ। ਮਤਲਬ ਹਰ ਪਾਸੇ ਬਹੁਤ ਸਾਰੇ ਫਾਇਦੇ ਹੈਗੇ ਆ। ਭਾਜੀ ਅੱਠ ਸੌ ਪਚਾਨਵੇਂ 'ਚ ਰੈਡੀਮੇਡ ਸ਼ਰਾਰਾ ਸੂਟ ਦੇ ਦਿੰਦੇ ਹੋ?
ਬਿਲਕੁਲ ਅੱਠ ਸੌ ਪਚਾਨਵੇਂ ਸੌ ਰੈਡੀਮੇਡ ਮਿਲਣਾ ਹੈ, ਸੀਤਾ ਸਲਾਇਆ, ਠੀਕ ਹੈ ਜੀ। ਇਹ ਨਹੀਂ ਕਿ ਰੈਂਟ ਤੇ ਆਪਣਾ ਵਾਈ ਕਰਕੇ ਲੈ ਕੇ ਜਾ ਸਕਦੇ, ਤੁਸੀਂ ਮਰਜ਼ੀ ਪਾ ਸਕਦੇ। ਦੇਖੋ ਕਿੰਨੀ ਕਿੰਨੀ ਸੋਹਣੇ ਤੁਹਾਡੇ ਵਾਸਤੇ ਲਹਿੰਗੇ ਆ ਚੁੱਕੇ ਹੈਗੇ, ਹੈਵੀ ਤੋਂ ਹੈਵੀ ਆ ਚੁੱਕੇ ਹੈਗੇ ਆ, ਲਾਈਟ ਵੇਟ ਤੋਂ ਲਾਈਟ ਵੇਟ ਆ ਚੁੱਕੇ ਹੈਗੇ ਆ।
ਸੋ ਲੋਕ ਦੂਰੋਂ ਦੂਰੋਂ ਆ ਗਏ ਆ, ਤੁਸੀਂ ਵੀ ਆ ਜਾਓ। ਆਉਣਾ ਕਿੱਥੇ ਆ? Wada Depot, ਆਜ਼ਾਦ ਚੌਂਕ, ਬੰਗਾ ਸ਼ਹਿਰ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤੇ ਇੱਥੇ ਕਾਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Wada Depot, Banga.